ਨੈਟਵਰਕ ਦੀ ਇੱਥੇ ਬਹੁਤ ਕਮਾਂਗੇ, ਨੈਟਵਰਕ ਕਰਕੇ ਵੀ ਰੇਂਜ ਇੱਥੇ ਬਹੁਤ ਘੱਟ ਆ ਗਈ ਇਸ ਟਾਈਮ ਦਰਿਆ ਏਰੀਏ ਦੇ ਵਿੱਚ। ਤੇ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਅਸੀਂ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੀ ਸਤਲੁਜ ਦਰਿਆ ਦੀਆਂ ਜੀ, ਜਿੱਥੇ ਸ੍ਰੀ ਚਮਕੌਰ ਸਾਹਿਬ ਦੇ ਨਜ਼ਦੀਕ ਪਰਸੋਂ ਦੀ ਅਪਡੇਟ ਆਈ ਆ ਕਿ ਇੱਥੇ ਬੰਨ੍ਹ ਦੇ ਵਿੱਚ ਪਾੜ ਪੈ ਗਿਆ ਵਾ ਤੇ ਉਹਨੂੰ ਅੱਜ ਬੰਨ੍ਹਣ ਦੇ ਲਈ ਪਰਸੋਂ ਦੇ ਹੀ ਨੌਜਵਾਨ ਜਿਹੜੇ ਲੱਗੇ ਹੋਏ ਨੇ, ਜੁੜੇ ਹੋਏ ਨੇ ਤੇ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰ ਦੇ ਵਿੱਚ। ਕਿੰਨੇ ਦੂਰੋਂ ਨੇੜਿਓਂ ਆਪ ਮੁਹਾਰੇ ਸੰਗਤ ਪਹੁੰਚੀ ਹੈ ਜੀ ਇੱਥੇ ਇਸ ਜਗ੍ਹਾ ਦੇ ਉੱਤੇ। ਜੈਕਾਰਿਆਂ ਦੇ ਨਾਲ ਸੰਗਤ ਬੋਰੀਆਂ ਅੱਗੇ ਕਰ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਸਤਲੁਜ ਦਰਿਆ ਦੇ ਜਿਹੜਾ ਪਾਣੀ ਦੀ ਤੁਹਾਨੂੰ ਦਿਖਾ ਰਹੇ ਹਾਂ ਜੀ, ਪਾਣੀ ਸਤਲੁਜ ਦਰਿਆ ਦਾ ਤਕਰੀਬਨ ਇਸ ਟਾਈਮ ਬਹੁਤ ਰਫ਼ਤਾਰ ਦੇ ਨਾਲ ਆ ਰਿਹਾ ਵਾ। ਪਾਣੀ ਸਤਲੁਜ ਦਾ ਕਿਵੇਂ ਘੁੰਮ ਘਮੇਰੀਆਂ ਦੇ ਨਾਲ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਵਾ। ਤੇ ਕਿਵੇਂ ਨੌਜਵਾਨੀ ਲੱਗੀ ਹੋਈ ਹੈ ਜੀ ਪੂਰੇ ਜ਼ੋਰ ਸ਼ੋਰ ਨਾਲ ਬੰਨ੍ਹ ਬੰਨ੍ਹਣ।
ਉਹ ਬੜਾ ਦਿੱਤਾ ਮੈਨੂੰ।
ਯਾਰ ਤਸਵੀਰਾਂ ਸਤਲੁਜ ਦਰਿਆ ਦੀ ਜਿਹੜੀਆਂ ਦੇਖ ਰਹੇ ਹੋ ਤੁਸੀਂ, ਸ੍ਰੀ ਚਮਕੌਰ ਸਾਹਿਬ ਦੇ ਲਾਗੇ ਪਿੰਡ ਦੀਆਂ। ਤੇ ਬੰਨ੍ਹ ਦਾ ਆਈ ਸੀ ਅਪਡੇਟ ਤੇ ਬੰਨ੍ਹ ਪਰਸੋਂ ਜਿਹੜਾ ਹੌਲੀ ਹੌਲੀ ਖੁੱਲ੍ਹਦਾ ਜਾ ਰਿਹਾ ਵਾ। ਤੇ ਅੱਜ ਨੌਜਵਾਨ ਕੱਲ੍ਹ ਤੇ ਰਾਤ ਦੇ ਹੀ ਨੌਜਵਾਨ ਜੁੜੇ ਹੋਏ ਨੇਗੇ, ਤਾਂ ਕਿ ਬਹੁਤ ਹੀ ਕਾਬੂ ਪਾ ਲਿੱਤਾ ਵਾ ਗਾ। ਤੇ ਬੋਰੀਆਂ ਗੱਟੇ ਦੂਰੋਂ ਨੇੜੇ ਟਰਾਲੀਆਂ ਮਿੱਟੀ ਦੀਆਂ ਭਰ ਭਰ ਵੀ ਇੱਥੇ ਬਹੁਤ ਦੂਰੋਂ ਵੀ ਪਹੁੰਚੇ ਹੋਏ ਨੇ ਜੀ। ਦੇਖ ਸਕਦੇ ਹੋ, ਇਕੱਠ ਵੀ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਅਸੀਂ ਇਕੱਠ ਜਿਹੜਾ ਸਤਲੁਜ ਦਰਿਆ ਦੇ ਉੱਤੇ ਇਕੱਠ ਜਿਹੜਾ ਵਾਹਵਾ ਨਜਾਇਜ਼ ਹੈਗਾ। ਤਕਰੀਬਨ ਸਮਾਂ 1 ਵੱਜਣ ਦੇ ਤਕਰੀਬਨ ਲਵੇ ਜਿਹੜਾ ਸਮਾਂ। ਤਸਵੀਰਾਂ ਦੇਖ ਰਹੇ ਹੋ ਤੇ ਲਾਈਵ ਤਸਵੀਰਾਂ ਦੇ ਸਕਦੇ ਹੋ ਕਿਵੇਂ ਕਿਵੇਂ ਸਤਲੁਜ ਦਰਿਆ ਨੂੰ ਕਿਵੇਂ ਬੰਨ੍ਹਦੇ ਜਾ ਰਹੇ ਨੇ ਨੌਜਵਾਨ ਜੈਕਾਰਿਆਂ ਦੇ ਤੇ ਆ ਰਹੇ ਨੇ ਜੀ ਇੱਥੇ।
ਲਾਈਵ ਤਸਵੀਰਾਂ ਹੋਣਗੇ ਸਤਲੁਜ ਦਰਿਆ ਦੀਆਂ ਇਸ ਟਾਈਮ ਦੀਆਂ, ਜਿਵੇਂ ਤੁਸੀਂ ਦੇਖ ਰਹੇ ਹੋਗੇ। ਅੱਗੇ ਵੀ ਬੰਨ੍ਹ ਬੰਨ੍ਹੇ ਜਾਣ ਤੇ ਪੰਜਾਬ ਹੱਥ। ਬਹੁਤ ਕੁਛ ਰੁੜਦਾ ਆ ਰਿਹਾ ਬਾਬਾ ਦਰਿਆ ਦੇ ਵਿੱਚ। ਹੌਲੀ ਹੌਲੀ ਅੱਗੇ ਦਿਖਾਇਆ ਜਾਵੇਗਾ। ਪਹਿਲਾਂ ਇਹ ਦੋ ਮੱਝਾਂ ਜਿਹੜੀਆਂ ਬਹੁਤ ਹੀ ਵਧੀਆ ਨਸਲ ਦੀਆਂ ਦੋ ਮੱਝਾਂ ਜਿਹੜੀਆਂ ਰੁੜ੍ਹੀਆਂ ਆ ਰਹੀਆਂ ਨੇਗੀਆਂ ਦਰਿਆ ਦੇ ਵਿੱਚ। ਦੇਖ ਸਕਦੇ ਤੁਸੀਂ ਪਾਣੀ ਵੀ ਦਰਿਆ ਦਾ, ਪਾਣੀ ਵੀ ਘੁੰਮ
ਅੱਗੇ ਨਾ ਜਾਓ ਵੀਰੇ।
ਦਰਿਆ ਦੀਆਂ ਤਸਵੀਰਾਂ ਨੇਗੀਆਂ ਇਹ।
ਅੱਗੇ ਨਾ।
ਤਸਵੀਰਾਂ ਦੇ ਵਿੱਚ ਦੇਖ ਰਹੇ ਹੋਗੇ। ਕੀਤੀ ਹੋਈ ਹੈਗੀ ਦੀਆਂ ਬੋਰੀਆਂ ਦੇ ਵਿੱਚ ਸੁਣਦੇ ਹੋਗੇ, ਜਕਾਰਿਆਂ ਦੇ ਨਾਲ ਹੀ ਪੁਲ ਬੰਨ੍ਹਿਆ ਜਾ ਰਿਹਾ ਹੈ।
ਪਤਾ ਨੀ ਕਿੰਨਾ ਮਿੱਟ ਪੈ ਗਿਆ ਹੋਣਾ ਇੱਥੇ।
ਦੀ ਬਹੁਤ ਸਮੱਸਿਆ ਇੱਥੇ।
ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਵੋਟ ਤੇ ਕਲਿੱਕ ਕਰਕੇ ਆਪਦੀ ਰਾਏ ਜ਼ਰੂਰ ਦਿਓ। ਦੇਖਦੇ ਹਾਂ ਜੇ ਕਿੰਨੇ ਦੀ ਵੋਟ ਆ ਰਹੀ ਹੈ ਜੀ, ਯੈਸ ਜਾਂ ਨੋ। ਤੇ ਕਿਵੇਂ ਜੈਕਾਰਿਆਂ ਦੇ ਨਾਲ ਜਿਹੜਾ ਬੰਨ੍ਹ ਦਾ ਇਸ ਟਾਈਮ ਬੰਨ੍ਹਿਆ ਜਾ ਰਹੇ ਨੇ। ਪੰਜਾਬ ਦੇ ਯੋਧੇ, ਮਿਲਟਰੀ ਦੇ ਨੌਜਵਾਨ, ਪੰਜਾਬ ਪੁਲਿਸ ਪ੍ਰਸ਼ਾਸਨ ਤੇ ਉਹ ਵੀ ਇੱਥੇ ਬਹੁਤ ਜ਼ੋਰਾਂ ਦੇ ਨਾਲ ਪੁੱਜਿਆ ਹੋਇਆ ਵਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਸਤਲੁਜ ਦਰਿਆ ਦਾ ਜਿਹੜਾ ਇੱਥੋਂ ਪਾੜ ਪੈਂਦਾ ਜਿਹੜਾ ਕਿਵੇਂ ਯੋਧੇ ਬੰਨ੍ਹ ਰਹੇ ਨੇ। ਇਹ ਤਕਰੀਬਨ ਜਿਹੜਾ ਜਾਲ ਜਿਹਾ ਵਾ, ਉਹਦੇ ਵਿੱਚ ਬੋਰੀਆਂ ਭਰ ਕੇ ਤੇ ਉਹਦੇ ਵਿੱਚ ਬੋਰੀਆਂ ਭਰ ਕੇ ਇਹਦੇ ਵਿੱਚ ਸੁੱਟੀਆਂ ਜਾ ਰਹੀਆਂ ਨੇ ਤਾਂ ਕਿ ਅੱਗੇ ਬੰਨ੍ਹ ਲੱਗ ਸਕੇ। ਤਾਂ ਨਹੀਂ ਤਾਂ ਵੀ ਜਿਵੇਂ ਬੋਰੀਆਂ ਕੱਲੀਆਂ ਸੁੱਟਦੇ ਨੇਗੇ, ਉਹ ਤਕਰੀਬਨ ਪਾਣੀ ਦੇ ਵਹਾਅ ਦੇ ਨਾਲ ਪਾਣੀ ਅੱਗੇ ਖਿੱਚਦਾ ਲਿਜਾ ਰਿਹਾ ਵਾ। ਉਹ ਬੰਨ੍ਹ ਤੇ ਪਾ ਰਹੇ ਨੇਗੇ ਬੋਰੀਆਂ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿਵੇਂ ਬੋਰੀਆਂ ਪਾ ਕੇ। ਸੰਗਤ ਦਾ ਸਹਿਯੋਗ ਬਹੁਤ ਹੈ ਇਹਦੇ ਵਿੱਚ। ਸੰਗਤ ਤੁਸੀਂ ਦੇਖ ਸਕਦੇ ਹੋ ਕਿਵੇਂ ਆਪ ਮੁਹਾਰੇ ਦੂਰੋਂ ਨੇੜੇ ਇੱਥੇ ਪੁੱਜੀ ਹੋਈ ਹੈ ਸੰਗਤ ਸੇਵਾ ਕਰਨ ਦੇ ਲਈ। ਸਤਲੁਜ ਦਰਿਆ ਦੇ ਇਸ ਟਾਈਮ ਬਹੁਤ ਹੀ ਕਹਿ ਸਕਦੇ ਹਾਂ ਵੀ ਕਹਿਰ ਢਾਹਿਆ ਪਿਆ ਵਾ। ਤੇ ਪਾਣੀ ਦਾ ਵਹਾਅ ਤੁਸੀਂ ਅੰਦਾਜ਼ਾ ਕਰ ਹੀ ਸਕਦੇ ਹੋ ਵੀ ਪਾਣੀ ਦਾ ਵਹਾਅ ਕਿੰਨਾ ਤੇਜ਼ ਹੋਵੇਗਾ। ਸਤਲੁਜ ਦਰਿਆ ਦੀਆਂ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਖੜ੍ਹੇ ਹਾਂ ਤੇ ਇੱਥੋਂ ਪਰਸੋਂ ਦੀ ਜਿਹੜੀ ਆਈ ਸੀ ਵੀਡੀਓ ਕਿ ਇੱਥੋਂ ਬੰਨ੍ਹ ਦਾ ਜਿਹੜਾ ਖਣਤਾ ਜਾ ਰਿਹਾ ਵਾ ਤੇ ਨੌਜਵਾਨਾਂ ਨੇ ਪਰਸੋਂ ਹੀ ਰਾਤ ਨੂੰ ਆਪਦਾ ਸਾਧਨ, ਟਰਾਲੀਆਂ, ਟਰੈਕਟਰ ਲਿਆ ਕੇ, ਬੋਰੀਆਂ ਲਿਆ ਕੇ ਇੱਥੇ ਬੰਨ੍ਹ ਦੀ 9 ਦੇ ਵਿੱਚ ਸਫਰ ਹੈ। ਦੇਖ ਸਕਦੇ ਹੋ ਤੁਸੀਂ, ਤਕਰੀਬਨ ਬੰਨ੍ਹ ਬਹੁਤ ਵੱਡਾ ਵਾ ਜਿਹੜਾ ਲੱਗ ਰਿਹਾ ਵਾ। ਤਕਰੀਬਨ ਬਹੁਤ ਦੂਰੋਂ ਨੇੜਿਓਂ ਸੰਗਤ ਇਸ ਜਗ੍ਹਾ ਦੇ ਉੱਤੇ ਪਹੁੰਚੀ ਆ ਤੇ ਪੰਜਾਬ ਪੁਲਿਸ ਤੇ ਫੌਜ ਮਿਲਟਰੀ ਵੀ ਇੱਥੇ ਪੁੱਜੀ ਹੋਈ ਆ, ਉਹ ਵੀ ਆਪਦਾ ਕਰਦੀ ਹੈਗੀ ਯੋਗਦਾਨ ਪੂਰਾ ਇਹ ਹੜ੍ਹਾਂ ਦੇ ਵਿੱਚ, ਉਹ ਵੀ ਆਪਣਾ ਨਾ ਬੰਨਾਂ ਦੇ ਨਾਲ ਲੱਗੀ ਹੋਈ ਹੈਗੀ ਇਸ ਟਾਈਮ। ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਤੁਹਾਨੂੰ ਸਤਲੁਜ ਦਰਿਆ ਦੀਆਂ। ਸਤਲੁਜ ਦਰਿਆ ਦਾ ਪਾਣੀ ਦੇਖ ਸਕਦੇ ਹੋ ਤੁਸੀਂ ਵੀ ਕਿੰਨੀ ਰਫ਼ਤਾਰ ਦੇ ਨਾਲ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ, ਉਹ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਵਾ, ਕਿਵੇਂ ਘੁੰਮਣ ਘੇਰੀਆਂ ਜਿਹੀਆਂ ਪਈ ਜਾਂਦੀਆਂ ਨੇਗੀਆਂ। ਆ ਦਿਖਾਵਾਂਗੇ ਕਿਵੇਂ ਭਰ ਕੇ ਵਿੱਚ ਸਿੱਟ ਰਹੇ ਨੇਗੇ ਤੇ ਸਿੱਟਣ ਤੋਂ ਬਾਅਦ ਉੱਥੇ ਕਿੰਨਾ ਡੂੰਘਾ, ਤੁਸੀਂ ਅੰਦਾਜ਼ਾ ਲਾ ਲਵੋ ਕਿ ਇਹ ਜਿਹੜਾ ਵਿੱਚ ਸਿੱਟਣਗੇ ਵੀ ਪਤਾ ਨਹੀਂ ਲੱਗਣਾ ਕਿੱਥੇ ਗਿਆ। ਘੱਟੋ ਘੱਟ 250 ਤੋਂ 300 ਬੋਰੀ ਪੈ ਜਾਂਦੀ ਹੈ ਵੀ ਇੱਕ ਆ ਜਾਲ ਜਿਹਦੇ ਵਿੱਚ ਇਹ ਜਿੱਕ ਮਾਰ ਜਾਂਦੇ, ਕਿਉਂਕਿ ਜੇ ਇਕੱਲੇ ਇਕੱਲੇ ਸੁੱਟਣਗੇ ਉਹ ਪਾਣੀ ਦੇ ਵਹਾਅ ਨਾਲ ਅੱਗੇ ਵੀ ਰੁੜ੍ਹ ਸਕਦੀ ਹੈਗੀ। ਲਾਈਵ ਤਸਵੀਰਾਂ ਦੇਖ ਰਹੇ ਹੋਗੇ ਤੁਸੀਂ ਇਸ ਟਾਈਮ। ਸੇਵਾ ਦੇਖ ਸਕਦੇ ਹੋ ਕਿ ਕੀਤੀ ਹੋਈ ਦੂਰੋਂ ਨੇੜਿਓਂ ਸੰਗਤ ਕਿਵੇਂ
ਸਤਿ ਸ੍ਰੀ ਅਕਾਲ।
ਕਰਨ ਪਹੁੰਚੀ ਹੋਈ ਹੈਗੀ ਇੱਥੇ। ਦੇਖ ਰਹੇ ਹੋਗੇ ਤੁਸੀਂ ਸਤਲੁਜ ਦਰਿਆ ਦੀ ਇਸ ਟਾਈਮ ਦੀਆਂ ਤਸਵੀਰਾਂ, ਜੋ ਕਿ ਮਾਸਾ ਸਾਹਿਬ ਦੇ ਨਜ਼ਦੀਕ ਇੱਥੇ ਦੀ ਅਪਡੇਟ ਆਈ ਹੋਈ ਸੀ ਪਰਸੋਂ ਦੀ, ਤੇ ਇੱਥੇ ਕਹਿੰਦੇ ਪਾੜ ਪੈ ਚੁੱਕਿਆ ਸੀਗਾ। ਤਕਰੀਬਨ ਮੌਕੇ ਤੇ ਪਿੰਡ ਵਾਸੀਆਂ ਨੇ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਇਹਦਾ ਬੰਨ੍ਹ ਤਕਰੀਬਨ ਬੰਨ੍ਹ ਚੁੱਕਾ ਵਾ ਤੇ ਅੱਜ ਦੇਖ ਸਕਦੇ ਹੋ ਕਿ ਕਿਵੇਂ ਲੋਕ ਆਪ ਮੁਹਾਰੇ ਦੂਰੋਂ ਨੇੜਿਓਂ ਚੱਲ ਕੇ ਇੱਥੇ ਆ ਰਹੇ ਨੇ ਤੇ ਟਰਾਲੀਆਂ ਮਿੱਟੀ ਦੀਆਂ ਬੋਰੀਆਂ ਦੀਆਂ ਭਰ ਕੇ ਇੱਥੋਂ ਬਹੁਤ ਸੰਗਤ ਤਕਰੀਬਨ ਇੱਥੇ ਆ ਰਹੀ ਹੈਗੀ। ਦੇਖ ਸਕਦੇ ਹੋ ਤੁਸੀਂ ਬਈ ਕਿਵੇਂ ਸੰਗਤ ਲੱਗੀ ਹੋਈ ਆ, ਜੈਕਾਰਿਆਂ ਦੇ ਨਾਲ ਅੱਗੇ ਵੱਲ ਨੂੰ ਵੱਧਦੇ ਜਾ ਰਹੇ ਨੇਗੇ। ਨੌਜਵਾਨ ਜੈਕਾਰੇ ਲਾ ਰਹੇ ਨੇਗੇ, ਜੈਕਾਰਿਆਂ ਦੇ ਨਾਲ ਹੀ ਅੱਗੇ ਵੱਲ ਨੂੰ ਆਪਦਾ ਸਫ਼ਰ ਕਰ ਰਹੇ ਨੇਗੇ, ਜੈਕਾਰੇ ਲਾ ਰਹੇ ਨੇਗੇ। ਸਤਲੁਜ ਦਰਿਆ ਦੇ ਉੱਤੇ ਲਾਈਵ ਤਸਵੀਰਾਂ ਨੇਗੀਆਂ ਤੁਹਾਨੂੰ ਦਿਖਾ ਰਹੇ ਹਾਂਗੇ। ਇਸ ਟਾਈਮ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਕਿਨਾਰੇ ਤੇ ਖੜ੍ਹੇ ਹਾਂਗੇ। ਕਿਨਾਰੇ ਦੇ ਉੱਤੇ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂਗੇ ਤੇ ਦੇਖ ਸਕਦੇ ਹੋ ਕਿ ਪਾਣੀ ਦੀ ਰਫ਼ਤਾਰ ਤੇ ਪਾਣੀ ਦੀ ਘੁੰਮਣ ਘੇਰੀ ਕਿਵੇਂ ਅੰਦਾਜ਼ੇ ਦੇ ਨਾਲ ਵੱਧਦਾ ਜਾ ਰਿਹਾ, ਕਿੰਨੀ ਰਫ਼ਤਾਰ ਦੇ ਨਾਲ ਪਾਣੀ ਵੱਧ ਰਿਹਾ। ਯਾਰ ਇੱਧਰ ਨੂੰ ਕਰਤੀ ਹੈ। ਬਾਬਾ।